ਆਹ ਦੇਖ ਲਓ ਦੋਸਤੋ, ਵਿਦੇਸ਼ਾਂ ਦੇ ਵਿੱਚ ਵਸਦੇ ਪੰਜਾਬੀਆਂ ਦੇ ਹਾਲ। ਜਿੱਥੇ ਕਿ ਦੋਸਤੋ ਚੰਗੇ ਭਵਿੱਖ ਨੂੰ ਲੈ ਕੇ ਪੰਜਾਬੀ ਵਿਦੇਸ਼ਾਂ ਦੇ ਵਿੱਚ ਜਾਂਦੇ ਨੇ, ਪਰ ਉੱਥੇ ਦੋਸਤੋ ਇਸ ਕੁੜੀ ਨੂੰ ਜਦੋਂ ਇਹ ਆਪਣੇ ਪਰਿਵਾਰ ਨੂੰ ਮਿਲੀ ਤਾਂ ਇਹ ਕੁੜੀ ਬੇਹੱਦ ਨੱਚੀ ਅਤੇ ਆਪਣੇ ਘਰ ਦੇ ਬੂਹੇ ਨੂੰ ਖੋਲ੍ਹ ਕੇ ਜਦੋਂ ਦੇਖਿਆ ਤਾਂ ਇਸ ਕੁੜੀ ਦੇ ਅੱਖਾਂ ਦੇ ਵਿੱਚ ਆ ਗਏ ਹੰਝੂ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖ ਸਕਦੇ ਹੋ ਕਿਵੇਂ ਕੁੜੀ ਨੇ ਆਪਣੇ ਪਰਿਵਾਰ ਦੇ ਮੈਂਬਰ ਨੂੰ ਪਾਈ ਜੱਫੀ। ਜਿੱਥੇ ਕਿ ਦੋਸਤੋ ਹੋ ਗਈ ਵੀਡੀਓ ਵਾਇਰਲ ਤੇ ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖੋ। ਬੇਸ਼ੱਕ ਦੋਸਤੋ ਚੰਗੇ ਭਵਿੱਖ ਨੂੰ ਲੈ ਕੇ ਪੰਜਾਬੀ ਵਿਦੇਸ਼ਾਂ ਦੇ ਵਿੱਚ ਜਾਂਦੇ ਹਨ, ਪਰ ਵਿਦੇਸ਼ਾਂ ਦੇ ਵਿੱਚ ਜਾ ਕੇ ਜਦੋਂ ਉਹ ਮੁਸ਼ਕਲਾਂ ਦਾ ਸਾਹਮਣਾ ਕਰਦੇ ਹਨ ਤਾਂ ਫਿਰ ਯਾਦ ਪੰਜਾਬ ਦੀ ਆਉਂਦੀ ਹੈ। ਬੇਸ਼ੱਕ ਦੋਸਤੋ ਵਿਦੇਸ਼ਾਂ ਦੇ ਵਿੱਚ ਵਸੀ ਪੰਜਾਬ ਦੀ ਜਵਾਨੀ ਚੰਗੇ ਭਵਿੱਖ ਨੂੰ ਲੈ ਕੇ, ਪਰ ਇੱਕ ਨਾ ਇੱਕ ਦਿਨ ਪੰਜਾਬ ਵਾਪਸ ਆਵੇਗੀ। ਜੋ ਕਿ ਦੋਸਤੋ ਦੇਖਿਆ ਜਾਵੇ ਕਿ ਚੰਗੇ ਭਵਿੱਖ ਨੂੰ ਲੈ ਕੇ ਵਿਦੇਸ਼ਾਂ ਵਿੱਚ ਗਈ ਪੰਜਾਬ ਦੀ ਜਵਾਨੀ ਪੰਜਾਬ ਦੇ ਹਾਲਾਤ ਠੀਕ ਕਰਨ ਦੇ ਲਈ, ਪਰ ਹਾਲਾਤ ਜੋ ਕਿ ਦੋਸਤੋ ਪੰਜਾਬ ਦੇ ਬੇਹੱਦ ਗੰਭੀਰ ਹਨ। ਪੰਜਾਬ ਦੇ ਵਿੱਚ ਤਕਰੀਬਨ ਬੁਢਾਪਾ ਹੀ ਰਹਿ ਗਿਆ ਹੈ, ਜਿੱਥੇ ਕਿ ਦੋਸਤੋ ਪੰਜਾਬ ਦੀ ਜਵਾਨੀ ਵਿਦੇਸ਼ਾਂ ਦੇ ਵਿੱਚ ਜਾ ਵਸੀ ਹੈ। ਕੀ ਦੋਸਤੋ ਤੁਸੀਂ ਵੀ ਆਈਲੈਟਸ ਨੂੰ ਲੈ ਕੇ ਵਿਆਹ ਕਰਵਾ ਕੇ ਵਿਦੇਸ਼ਾਂ ਦੇ ਵਿੱਚ ਜਾਣਾ ਚਾਹੁੰਦੇ ਹੋ ਜਾਂ ਨਹੀਂ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ।